ਨਹੀਂ ਖੋਹਣ ਦੇਵਾਂਗੇ।
ਨਹੀਂ ਖੋਹਣ ਦੇਵਾਂਗੇ, ਨਹੀਂ ਖੋਹਣ ਦੇਵਾਂਗੇ।
ਨਹੀਂ ਖੋਹਣ ਦੇਵਾਂਗੇ।
ਨਹੀਂ ਖੋਹਣ ਦੇਵਾਂਗੇ, ਨਹੀਂ ਖੋਹਣ ਦੇਵਾਂਗੇ।
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ। ਮੁਰਦਾਬਾਦ।
ਇੱਥੇ ਜੋ ਆਪਣੀ ਜਥੇਬੰਦੀ ਦੇ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਗਾ, ਹੋਰ ਜਥੇਬੰਦੀ ਦੇ ਆਗੂ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਪਿੰਡ ਵਾਸੀਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਸਾਰੇ ਭਰਾ ਜਥੇਬੰਦੀ ਦੇ ਨਾਲ ਜੁੜੋ। ਮਹਿੰਦਰ ਸਿੰਘ ਜੀ ਦੱਸ ਕੇ ਗਏ ਨੇ ਵੀ ਮਾਂ ਬਾਪ ਆਪਾਂ ਜੁੜੀਏ ਚਾਹੇ ਨਾ ਜੁੜੀਏ, ਜਦੋਂ ਆਪਣਾ ਵੇਲਾ ਹੀ ਲੰਘ ਗਿਆ, ਫਿਰ ਤਾਂ ਜੁੜਨ ਦਾ ਵੀ ਫਾਇਦਾ ਨਹੀਂ।
ਅੱਜ ਅਸੀਂ, ਮੈਂ ਬੀਕੇਯੂ ਡਕੌਂਦਾ ਬਲਾਕ ਆਗੂ ਭੀਖੀ, ਅੱਜ ਜੋ ਅਸੀਂ ਧਲੇਵਾਂ ਦੇ ਵਿੱਚ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਆਏ ਗੇ, ਉਹ ਕਿਵੇਂ ਜਾਗਰਤ ਕਰਨ ਵਾਸਤੇ ਆਏ ਗੇ? ਜਿਹੜੇ ਇੱਕ ਸਰਕਾਰ ਨੇ ਇੱਕ ਤਿੰਨ ਕਾਲੇ ਕਾਨੂੰਨ ਹੋਰ ਲਿਆਂਦੇ ਤੇ ਇੱਕ ਜ਼ਮੀਨਾਂ ਖੋਹਣ ਵਾਸਤੇ, ਇਸ ਕਰਕੇ ਅਸੀਂ 24 ਤਰੀਕ ਦੀ ਜਿਹੜੀ ਮੁੱਲਾਂਪੁਰ ਦੇ ਵਿੱਚ ਅਸੀਂ ਰੈਲੀ ਰੱਖੀ ਹੈ, ਉਹਦੇ ਵਿੱਚ ਵੱਡਾ ਇਕੱਠ ਕਰਨ ਵਾਸਤੇ, ਲੋਕਾਂ ਨੂੰ ਜਗਾਉਣ ਵਾਸਤੇ, ਘਰ ਘਰ ਨੂੰ ਜਗਾਉਣ ਵਾਸਤੇ, ਮਾਈਆਂ ਨੂੰ, ਬੀਬੀਆਂ ਨੂੰ ਜਗਾਉਣ ਵਾਸਤੇ ਅੱਜ ਮੁੱਲਾਂਪੁਰ ਦੇ ਵਿੱਚ ਅਸੀਂ ਵੱਡਾ ਇਕੱਠ ਕਰਾਂਗੇ। ਅੱਜ ਅਸੀਂ ਧਲੇਵਾਂ ਦੇ ਵਿੱਚ ਜਿਹੜੀ ਰੈਲੀ ਕੀਤੀ ਹੈ, ਪਿੰਡ ਨੇ ਬੜਾ ਸਾਥ ਦਿੱਤਾ ਹੈਗਾ ਤੇ ਸਾਰੇ ਪਿੰਡ ਨੇ ਸਾਨੂੰ ਯਕੀਨ ਦਿਵਾਇਆ ਹੈਗਾ ਜੀ, ਅਸੀਂ ਬੱਚਾ ਬੱਚਾ ਅੱਜ ਮੁੱਲਾਂਪੁਰ 24 ਤਰੀਕ ਨੂੰ ਜਿੰਨੇ ਵੀ ਸਾਤੋਂ ਬੱਸਾਂ, ਕਾਰਾਂ, ਟਰੈਕਟਰ ਜਿੰਨੇ ਵੀ ਜਾਏ ਜਾਣਗੇ, ਅਸੀਂ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਕੀ ਨਾਮ ਆ ਪ੍ਰਧਾਨ ਜੀ?
ਜਗਜੀਤ ਸਿੰਘ, ਪਿੰਡ ਧਲੇਵਾਂ, ਕਿਸਾਨ ਯੂਨੀਅਨ ਬੀਕੇਯੂ ਡਕੌਂਦਾ ਦਾ ਭੀਖੀ ਬਲਾਕ ਦਾ ਜਨਰਲ ਸਕੱਤਰ ਬੋਲਦਾ ਜੀ। ਅਸੀਂ ਅੱਜ ਪਿੰਡ ਧਲੇਵਾਂ ਦੇ ਵਿੱਚ ਇੱਕ ਬਹੁਤ ਵੱਡੀ ਰੈਲੀ ਕੀਤੀ, ਜਿਹੜੀ ਕਿ ਸੰਯੁਕਤ ਮੋਰਚੇ ਦਾ ਮੁੱਲਾਂਪੁਰ ਦੇ ਵਿੱਚ ਇੱਕ ਵੱਡੀ ਰੈਲੀ ਹੈ 24 ਤਰੀਕ ਨੂੰ। ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਪਿੰਡਾਂ ਦੇ ਵਿੱਚ ਅਸੀਂ ਲੋਕਾਂ ਨੂੰ ਲਾਮਬੰਦ ਕਰਦੇ ਫਿਰਦੇ ਹਾਂ। ਜਿਵੇਂ ਪਿੰਡ ਧਲੇਵਾਂ ਦੇ ਵਿੱਚੋਂ ਬਹੁਤ ਵੱਡਾ ਹੁੰਗਾਰਾ ਮਿਲਿਆ ਉੱਥੇ ਜਾਣ ਵਾਸਤੇ ਸਾਨੂੰ। ਅਸੀਂ ਅੱਗੇ ਪਿਕਅਪ ਵਗੈਰਾ ਗੱਡੀਆਂ ਲੈ ਜਾਂਦੇ ਤੇ ਸਾਨੂੰ ਪਿੰਡ ਦੇ ਲੋਕਾਂ ਨੇ ਇਹ ਗੱਲ ਕਿਹਾ ਵੀ ਘੱਟੋ ਘੱਟ ਵੱਡੀ ਬੱਸ ਜ਼ਰੂਰ ਕਰਾਇਓ, ਅਸਲ ਤਾਂ ਵੱਧ ਸਾਧਨ ਕਰਾਇਓ। ਇਸ ਲੋਟ ਲੋਕ ਵੱਡੀ ਗਿਣਤੀ 'ਚ ਉੱਥੇ ਜਾ ਕੇ ਇਸ ਸਰਕਾਰ ਦੇ ਪੈਰਾਂ ਥੱਲੋਂ ਜ਼ਮੀਨ ਕੱਢ ਦੇਣਗੇ।
ਕੀ ਨਾਂ ਗਾ?
ਮੱਖਣ ਸਿੰਘ, ਪਿੰਡ ਧਲੇਵਾਂ ਜੀ, ਇਕਾਈ ਦਾ ਪ੍ਰਧਾਨ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਗਰ ਨਿਵਾਸੀਆਂ ਦਾ ਤੇ ਆਪਣੇ ਬੀਕੇਯੂ ਡਕੌਂਦਾ ਦਾ ਧੰਨਵਾਦ ਕਰਦੇ ਹਾਂ। ਸਾਡੇ ਧਲੇਵਾਂ ਦੇ ਵਿੱਚ ਆ ਕੇ ਇਹਨਾਂ ਨੇ ਰੈਲੀ ਕੀਤੀ ਹੈ, ਜੋ ਮੁੱਲਾਂਪੁਰ ਦੇ ਵਿੱਚ 24 ਤਰੀਕ ਨੂੰ ਵੱਡਾ ਇਕੱਠ ਕਰਨਾ, ਉੱਥੇ ਆਪਾਂ ਵੱਧ ਤੋਂ ਵੱਧ ਸਹਿਯੋਗ ਦਿੱਤਾ। ਜੋ ਆਪਣੇ ਪਿੰਡ ਦੇ ਯੂਨੀਅਨ ਦੇ ਨੁਮਾਇੰਦੇ ਨੇ ਸਾਰੇ, ਉਹਨਾਂ ਨੇ ਕਿਹਾ ਵੀ ਆਪਾਂ ਵੱਧ ਤੋਂ ਵੱਧ ਸਾਧਨ ਲੈ ਕੇ ਚੱਲੀਏ। ਜਿਹੜਾ ਆਪਾਂ ਨੇ ਰੈਲੀ ਕੀਤੀ, ਇਹ ਜ਼ਮੀਨ ਬਚਾਊ ਕਰਿਆ ਗਾ ਵੀ ਸਰਕਾਰ ਜ਼ਮੀਨਾਂ ਖੋਹ ਰਹੀ ਹੈਗੀ, ਕਿਉਂਕਿ ਇਹ ਪਾਲਿਸੀਆਂ ਲਿਆ ਰਹੀ ਹੈਗੀ, ਕਿਸੇ ਨੂੰ ਕੁਛ ਕਹਿੰਦੇ ਨੇ, ਕਿਸੇ ਨੂੰ ਕੁਛ, ਅੱਡੋ ਅੱਡ ਕਰਕੇ ਜ਼ਮੀਨਾਂ ਖੋਹਣ ਦੀਆਂ ਤਿਆਰੀਆਂ ਨੇ। ਉਹਦੇ ਕਰਕੇ ਅਸੀਂ ਵੱਡਾ ਇਕੱਠ ਕਰਕੇ ਮੁੱਲਾਂਪੁਰ ਦੇ ਵਿੱਚ ਸਰਕਾਰ ਨੂੰ ਦੱਸ ਦਿਆਂਗੇ ਵੀ ਆਹ ਚੀਜ਼ ਹੈਗੀ, ਲੋਕ ਆਹ ਜਾਗ ਪਏ। ਸਾਰਿਆਂ ਦਾ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।